ਸਤਲੁਜ ਦੇ ਵਿੱਚ ਪਾਣੀ ਦਾ ਪੱਧਰ ਵਧਣ ਦੇ ਨਾਲ ਖਤਰਾ ਜਿਹੜਾ ਕਿ ਲਗਾਤਾਰ ਵੱਧ ਗਿਆ। ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਜਾਣ ਦੀ ਅਪੀਲ ਵੀ ਜਿਹੜੀ ਆ ਉਹ ਕੀਤੀ ਗਈ ਹੈ। ਤਾਂ ਲੋਅਰ ਬੇਲਾ ਦੇ ਅਧੀਨ ਪੈਂਦੇ ਨੀਵੇਂ ਇਲਾਕਿਆਂ ਦੇ ਵਿੱਚ ਹੜ੍ਹ ਦਾ ਖਤਰਾ ਵਧਣ ਕਾਰਨ NDRF ਦੀਆਂ ਟੀਮਾਂ ਜਿਹੜੀਆਂ ਤਾਇਨਾਤ ਕੀਤੀਆਂ ਗਈਆਂ ਨੇ। ਡਿਪਟੀ ਕਮਿਸ਼ਨਰ ਅਮਰਜੀਤ ਵਾਲੀ ਨੇ ਦੱਸਿਆ ਕਿ ਡੈਮ 'ਚੋਂ ਹੋਰ ਪਾਣੀ ਛੱਡਿਆ ਜਾ ਰਿਹਾ, ਜਿਸ ਦੇ ਕਾਰਨ ਇਸ ਦੇ ਪਾਣੀ ਦਾ ਪੱਧਰ ਵੱਧ ਕੇ 75,000 ਕਿਊਸਿਕ ਹੋ ਗਿਆ। ਤਾਂ ਡਿਪਟੀ ਕਮਿਸ਼ਨਰ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਪ੍ਰਸ਼ਾਸਨ ਦੀਆਂ ਹਦਾਇਤਾਂ ਦੀ ਪਾਲਣਾ ਕਰਨ, ਨੀਵੇਂ ਇਲਾਕਿਆਂ ਦੇ ਵਿੱਚ ਸਥਿਤ ਆਪਣੇ ਘਰ ਖਾਲੀ ਕਰ ਦੇਣ। ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਸੁਰੱਖਿਆ ਦੇ ਲਈ ਜਿਹੜਾ ਕਿ ਰਾਹਤ ਕੇਂਦਰਾਂ ਦੇ ਵਿੱਚ, ਰੈਸਕਿਊ ਸੈਂਟਰਾਂ ਦੇ ਵਿੱਚ ਰੱਖਿਆ ਜਾਵੇਗਾ, ਜਿੱਥੇ ਉਹਨਾਂ ਦੇ ਲਈ ਸਾਰਿਆਂ ਲਈ ਸਹੂਲਤਾਂ ਮੌਜੂਦ ਨੇ। ਉਹਨਾਂ ਨੇ ਭਰੋਸਾ ਦਿੱਤਾ ਹੈ ਕਿ ਪ੍ਰਸ਼ਾਸਨ ਦੀਆਂ ਟੀਮਾਂ ਪੂਰੀ ਤਰ੍ਹਾਂ ਮੁਸਤੈਦ ਨੇ ਅਤੇ ਲੋੜ ਪੈਣ ਤੇ ਤੁਰੰਤ ਮਦਦ ਵੀ ਦਿੱਤੀ ਜਾਏਗੀ। ਇਸੇ ਦੌਰਾਨ ਕੈਬਨਿਟ ਮੰਤਰੀ ਨੇ ਕਿਹਾ ਕਿ ਭਾਵੇਂ ਘਰਾਂ ਦੇ ਨਾਲ ਭਾਵਨਾਤਮਕ ਲਗਾਅ ਹੁੰਦਾ ਹੈ, ਪਰ ਜਾਨ ਤੋਂ ਵੱਧ ਕੁਝ ਕੀਮਤੀ ਨਹੀਂ ਹੈ। ਉਹਨਾਂ ਨੇ ਦੱਸਿਆ ਕਿ ਜੋ ਲੋਕ ਹੜ੍ਹਾਂ ਦੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਬਾਹਰ ਕੱਢਣ ਦੇ ਲਈ ਟੀਮਾਂ ਕੰਮ ਕਰ ਰਹੀਆਂ ਨੇ।
ਆਪ ਸਭ ਜਾਣਦੇ ਹੋ ਕਿ ਪਿਛਲੇ 3-4 ਦਿਨਾਂ ਤੋਂ ਲਗਾਤਾਰ ਬਰਸਾਤ ਤੇ ਡੈਮ ਤੋਂ ਜਿਹੜੇ ਰਿਲੀਜ਼ਸ ਹੋ ਰਹੇ ਆ ਭਾਖੜਾ ਡੈਮ ਤੋਂ, ਉਹਦੇ ਕਰਕੇ ਕਈ ਪਿੰਡਾਂ 'ਚ ਪਾਣੀ ਆ ਗਿਆ। ਸਾਡੇ ਕਲਿੱਤਰਾਂ ਦੇ ਕੁਝ ਲੋਕ ਨੇ ਜਿਹੜੇ ਲੋਅਰ ਬੇਲਾ ਧਿਆਨੀ ਵੀ ਕਹਿੰਦੇ ਆ, ਪਾਰ ਦਰਿਆ ਤੋਂ ਪਾਰ, ਉੱਥੇ ਹੁਣ NDRF ਦੀ ਟੀਮਾਂ ਆ ਗਈਆਂ ਤੇ ਅਗਲੇ ਕੁਝ ਮਿੰਟਾਂ 'ਚ ਇਹਨਾਂ ਦਾ ਰੈਸਕਿਊ ਹੋ ਜੂਗਾ। ਇੱਦਾਂ ਹੀ ਕੁਝ ਹੋਰ ਪਰਿਵਾਰ, ਇਹਨਾਂ ਨੂੰ ਅਸੀਂ ਪਰਸੋਂ ਬਹੁਤ ਬੇਨਤੀ ਕੀਤੀ ਵੀ ਆਜੋ, ਪਰ ਕਹਿਣਾ ਬਹੁਤ ਸੌਖਾ ਹੁੰਦਾ, ਘਰ ਬਾਰ ਛੱਡਣਾ ਬਹੁਤ ਔਖਾ ਹੈ। ਇਹ ਨਹੀਂ ਮੰਨੇ ਤੇ ਹੁਣ ਜਦੋਂ ਪਾਣੀ ਵਧਿਆ ਤਾਂ ਇਹਨਾਂ ਦੀ ਸਵੇਰੇ ਕਾਲ ਆਈ ਸੀ। ਸਾਡੇ ਸਾਰੇ ਜਿਹੜੇ ਆ ਰੋਸ਼ਨ ਵੀਰਾ ਜਿਹੜਾ ਪਰਿਵਾਰ ਹੈ, ਉਹਨਾਂ ਨਾਲ ਗੱਲ ਹੋਈ, ਸੁਰੱਖਿਅਤ ਨੇ ਉਹ ਤੇ ਇਹਨਾਂ ਨੂੰ ਹੁਣ ਜਿਹੜਾ ਹੈ DC ਸਾਹਿਬ ਮੌਕੇ ਤੇ, SSP ਸਾਹਿਬ ਮੌਕੇ ਤੇ ਨੇ ਤੇ ਇਹ ਇੱਥੇ ਜਿਹੜਾ ਰਿਲੀਫ ਹੈ, ਇਦਾਂ ਦੇ 2 ਪੁਆਇੰਟ ਤੇ ਹੋਰ ਰੈਸਕਿਊ ਵਰਕ ਹੋਣਾ ਤੇ ਉਹ ਅਗਲੇ 1-2 ਘੰਟੇ 'ਚ ਕੰਪਲੀਟ ਹੋ ਜਾਊਗਾ। ਇਹਨਾਂ ਨੂੰ ਲਿਆਉਣ ਤੋਂ ਬਾਅਦ ਇਹਨਾਂ ਦੇ ਲੰਗਰ ਪ੍ਰਸ਼ਾਦੇ ਦਾ, ਪਾਣੀ ਦਾ, ਦਵਾਈ ਦਾ ਸਾਰਾ ਬੰਦੋਬਸਤ ਜਿਹੜਾ ਹੈ ਉਹ ਵੀ ਟੀਮ ਖਿਆਲ ਰੱਖੂਗਾ।
ਰੂਪਨਗਰ ਜ਼ਿਲ੍ਹੇ ਵਿੱਚ ਹੁਣ ਤੱਕ ਹਾਲਾਤ ਬਿਲਕੁਲ ਠੀਕ ਠਾਕ ਨੇ। ਆਰਮੀ ਦੀ ਕੁਝ ਟੀਮਾਂ ਆਪਣੇ ਚਮਕੌਰ ਸਾਹਿਬ ਏਰੀਆ 'ਚ ਲੱਗੀਆਂ ਹੋਈਆਂ ਨੇ, ਜਿਹੜੇ ਕਿ ਬੰਦ ਦੀ ਰਿਪੇਅਰ ਦਾ ਵਰਕ ਕਰ ਰਹੀਆਂ ਨੇ। ਇਸ ਤੋਂ ਇਲਾਵਾ ਜਿਹੜੀ ਸਾਡੀ NDRF ਦੀ ਟੀਮ ਹੈਗੀ, ਉਹਨੇ ਪਹਿਲਾਂ ਵੀ ਰੈਸਕਿਊ ਆਪਰੇਸ਼ਨਸ ਕੀਤੇ ਹੈਗੇ ਨੇ। ਹੁਣ ਇਸ ਵੇਲੇ ਬੇਲਾ ਧਿਆਨੀ ਲੋਅਰ ਵਿੱਚ ਆਪਾਂ ਖੜੇ ਹੋਏ ਹਾਂ, ਜਿੱਥੇ ਕੁਝ ਇੱਕ ਪਰਿਵਾਰ ਹੈਗੇ ਨੇ, ਉਹਨਾਂ ਦੇ ਸਦੱਸ ਜਿਹੜੇ ਹੈਗੇ ਨੇ ਖੇਤਾਂ 'ਚ ਜਿਹੜੇ ਰਹਿੰਦੇ ਸੀਗੇ, ਉਹ ਫਸੇ ਹੋਏ ਨੇ। ਉਹਨਾਂ ਨੂੰ ਰੈਸਕਿਊ ਕਰਨ ਵਾਸਤੇ ਟੀਮਸ ਆਈਆਂ ਹੋਈਆਂ ਨੇ। ਜਿਵੇਂ DC ਸਾਹਿਬ ਨੇ ਪਹਿਲਾਂ ਵੀ ਤੁਹਾਡੇ ਨਾਲ ਗੱਲ ਕੀਤੀ ਹੈਗੀ ਹੈ, ਤੁਹਾਨੂੰ ਦੱਸਿਆ ਹੈਗਾ ਕਿ ਆਪਣੇ ਰਿਲੀਫ ਸੈਂਟਰਸ ਆਪਰੇਸ਼ਨਲਸ ਹੈਗੇ ਨੇ। ਜਿਹੜੇ ਬੰਦੇ ਖੇਤਾਂ 'ਚ ਰਹਿੰਦੇ ਨੇ, ਲੋਅਰ ਰੀਜਨ 'ਚ ਰਹਿੰਦੇ ਹੈਗੇ ਨੇ, ਉਹ ਜ਼ਰੂਰ ਤੋਂ ਜ਼ਰੂਰ ਆਪਣੇ ਘਰਾਂ ਨੂੰ ਵੈਕੇਟ ਕਰਕੇ ਰਿਲੀਫ ਸੈਂਟਰਸ ਤੇ ਜਾਣ, ਤਾਂ ਜੋ ਆਪਾਂ ਨੂੰ ਇਹੋ ਜਿਹੀ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ।